ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਚਾਰਾਂ ਦੇ ਵਿੱਚੋਂ ਬਈ ਤਿੰਨ ਤਾਜ਼ੀਆਂ ਸੂਈਆਂ, ਇੱਕ ਤੋਕੜ ਗੱਭਣ ਸਿਰੇ ਦੀ ਵਹਿੜ ਆ ਬਈ। ਤੇ ਫਾਰਮ ਚੋਂ ਜਿਹੜੀ ਵੀਡੀਓ ਕਵਰ ਕਰਨ ਜਾ ਰਹੇ ਆ, ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ? ਵਧੀਆ?
ਹਾਂਜੀ, ਬਹੁਤ ਵਧੀਆ ਜੀ।
ਜਿਹੜੀ ਕੱਲ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਹਾਂਜੀ, ਬਹੁਤ ਵਧੀਆ ਪੈ ਗਿਆ ਸੀ ਮਾਲ ਤਾਂ।
ਮਾਲ ਚੰਗਾ ਹੁੰਦਾ ਹੈ ਨਾ, ਮੁੱਲ ਵਾਲੇ ਜਾਇਜ਼ ਹੁੰਦੇ ਆ।
ਹਾਂਜੀ ਹਾਂਜੀ। ਬਾਕੀ ਗੱਲ ਸਾਰੀ ਰੇਟ ਦੀ ਹੈ ਨਾ ਜੀ।
ਹਾਂ ਸਹੀ।
ਹਾਂਜੀ।
ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਨੇੜੇ ਪਿੰਡ ਬਾਈ?
ਜਿਹੜੇ ਸਲਾਬਪੁਰ ਰਹਿ ਗਿਆ ਜੀ, ਇੱਧਰ ਰਾਮਪੁਰਾ ਫੂਲ, ਇੱਧਰ ਇੱਕ ਸਾਈਡ ਭਗਤਾ ਭਾਈ ਕਾ ਜਾਂਦਾ ਜੀ, ਨਹੀਂ ਵਿਚਾਲੇ ਜੇ ਪਿੰਡ ਆ ਜਾਂਦਾ ਫਿਰ ਤਿੰਨਾਂ ਦੇ ਆਪਣਾ।
ਠੀਕ ਹੈ। ਹੂੰ ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ, ਦੂਜਾ ਹੈਗਾ ਜੀ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ ਜੀ।
ਠੀਕ ਹੈ ਜੀ। ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਹੇ ਆ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ?
ਪਲੂਣ ਹੀ ਸੂਈ ਬਾਈ ਜੀ, ਪਹਿਲਾ ਸੂਆ। ਬਸ ਹੁਣ ਸੂ ਕੇ ਬਸ ਵੀਹ ਕੁ ਮਿੰਟ ਹੋਏ ਸੂ ਕੇ ਹਟੀ ਜੀ।
ਓਕੇ ਬਾਈ, ਜੇਰ ਪੈਣੀ ਹੈ ਨਾ ਹਜੇ।
ਹਾਂਜੀ ਹਾਂਜੀ, ਇਹ ਤਾਂ ਵੀਹ ਕੁ ਮਿੰਟ ਹੋਏ ਜੀ, ਹੁਣ ਤਾਂ ਮਤਲਬ ਆਪਾਂ ਦੋ ਚਾਰ ਘੰਟੇ ਲੱਗਣੇ।
ਓਕੇ, ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ ਜਾਂ?
ਐਸਟੀਮੇਟ ਬਾਈ ਜੀ ਦੇਖੋ, ਨਸਲ ਬਰੀਕਿੰਗ ਵਾਲੀ ਵੈੜ ਆ ਪੂਰੀ, ਮਤਲਬ ਵੀ ਆਪਾਂ ਨੂੰ ਪੰਦਰਾਂ ਸੋਲਾਂ ਲੀਟਰ ਦੀ ਉਮੀਦ ਆ ਵੈੜ ਤੋਂ।
ਓਕੇ ਬਾਈ।
ਬਾਕੀ ਬੰਦੇ ਨੇ ਆਪਾਂ ਵਾਰ-ਵਾਰ ਕਹਿੰਦੇ, ਬੰਦੇ ਨੇ ਜਿੰਨੀ ਕੁ ਉਮੀਦ ਆਪਾਂ ਉਹ ਦੱਸਣੀ ਹੈ, ਕੋਈ ਜੇ ਤਾਂ ਡੰਗਰ ਦੁੱਧ ਤੇ ਆਇਆ ਹੋਵੇ ਉਹ ਗੱਲ ਹੋਰ ਹੁੰਦੀ ਹੈ, ਇਹ ਤਾਂ ਹੁਣ ਤਾਜ਼ਾ ਮਾਲ ਆ ਤੇ ਜਾਣੀ ਉਮੀਦ ਇੰਨੀ ਆ, ਬਾਕੀ ਬੰਦੇ ਨੇ ਆਪਦੀ ਸੇਵਾ ਸੰਭਾਲ ਦੇਖ ਕੇ ਲੈਣੀ ਹੈ ਜੀ।
ਹੂੰ ਸਹੀ ਸਹੀ ਗੱਲ ਬਾਈ।
ਬੈੜ ਦੇ ਹੁਣ ਥਣ ਥੁਣ ਬਹੁਤ ਚੰਗਾ ਲੱਗਿਆ ਜੀ ਬੈੜ ਨੂੰ।
ਹੂੰ ਥਣ ਬੜਾ ਕਮਾਲ ਦਾ, ਕਿਆ ਬਾਤ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬਰੀਡ ਇੱਕ ਨੰਬਰ ਆ।
ਹਾਂ, ਬਾਕੀ ਬੱਚੀ ਦਿੱਤੀ ਜੀ ਬਹੁਤ ਚੰਗੀ ਹੈ ਬੱਚੀ ਦੀ।
ਹੂੰ ਸਹੀ ਗੱਲ ਆ ਬਾਈ।
ਹਾਂ, ਬੜੀ ਚੰਗੀ ਹੈ ਜੀ ਬੱਚੀ ਦਾ, ਬਹੁਤ ਜ਼ਿਆਦਾ ਚੰਗੀ ਬੱਚੀ ਹੈ ਜੀ।
ਹੂੰ ਬੱਚੀ ਬਹੁਤ ਚੰਗੀ ਆ, ਕਿਆ ਬਾਤ ਆ, ਬਿਊਟੀ ਚੈੱਕ ਕਰਕੇ ਨੇ ਬਾਈ।
ਹਾਂਜੀ, ਬਹੁਤ ਚੰਗੀ ਬੱਚੀ ਹੈ ਜੀ।
ਹਾਂ, ਨਾਸਾਂ ਨੂਸਾਂ ਗੁਲਾਬੀ, ਫੇਸ ਫੂਸ ਬੜਾ ਚੰਗਾ।
ਹਾਂ, ਜਾਣੀ ਆਪਾਂ ਨੂੰ ਟੀਕੇ ਦਾ ਤਾਂ ਪਤਾ ਨਹੀਂ ਬਾਈ ਜੀ ਕਿਹੜੇ ਦੀ, ਆਪਾਂ ਨੂੰ ਐਵੇਂ ਝੂਠ ਮਾਰੀ ਜਾ ਕੇ, ਪਰ ਦੇਖਣ ਨੂੰ ਬੱਚੀ ਦੱਸਦੀ ਹੈ ਚੀਜ਼ ਇੱਕ।
ਹੂੰ ਉਹ ਮਾਵਾਂ ਧੀਆਂ ਇੱਕੋ ਜਿਹੀਆਂ ਨਾ।
ਹਾਂ, ਆਪ ਵੀ ਮਤਲਬ ਹਾਂ ਇੱਕੋ ਜਿਹੀ ਹੈ ਜੀ।
ਹੂੰ ਸਹੀ ਗੱਲ ਆ ਬਈ।
ਹਾਂਜੀ, ਉਹੀ ਚੀਜ਼ ਆ।
ਬਰੀਡ ਇੱਕ ਨੰਬਰ ਆ ਬਈ, ਦੋ ਨਗ ਮਿਲਣੇ ਆ, ਕਿਉਂ ਬੱਚੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ।
ਹਾਂ ਹਾਂਜੀ ਹਾਂਜੀ ਹਾਂਜੀ।
ਥਣ ਲੇਵਾ ਬੜਾ, ਹਾਂ ਠੰਡੀ ਆ ਬਈ, ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ, ਪਛਾਂ ਤੋਂ ਲੇਵਾ ਦੇ, ਕਿਆ ਬਾਤ ਆ, ਬੜਾ ਕਮਾਲ ਦਾ, ਸਫਾਈ ਬੜੀ ਆ ਨਾ ਬਈ ਲੇਵੇ ਦੀ।
ਬੈੜ ਵੀ ਬਹੁਤ ਸਾਫ਼ ਹੈ ਜੀ ਬੈੜ ਤੇ। ਹਾਂ, ਬਾਕੀ ਐਂ ਕੋਈ ਲੱਤ ਛੜ ਵਾਲੀ ਨਹੀਂ ਵਿਚਾਰੀ। ਬਾਕੀ ਥਣ ਥੁਣ ਦੇਖੋ ਜੀ ਕਿੱਡਾ ਚੰਗਾ ਲੱਗੇ ਬੱਚੇ ਨੂੰ। ਹਾਂਜੀ ਹਾਂਜੀ, ਬਹੁਤ ਸਾਫ਼ ਸੁਥਰੀ ਬੱਚੀ ਜੀ।
ਹੂੰ ਕਿਆ ਬਾਤ ਆ। ਖੋਲ ਦੇ ਬਈ, ਤੋੜ ਕੇ ਦਿਖਾ ਦੇ। ਥਣ ਬਹੁਤ ਚੰਗਾ, ਹੱਥੀ ਚੋ ਲਿਓ, ਮਸ਼ੀਨਾਂ ਚੋ ਲਿਓ, ਦੁੱਧ ਵੀ ਚੰਗਾ ਦੂ, ਫੈਟ ਵੀ ਫੁੱਲ ਹੋਊ, ਗਰਮੀ ਵੀ ਨਹੀਂ ਮੰਨਦੀ ਕਿ ਨਹੀਂ ਬਈ?
ਪੁੱਤ। ਹਾਂਜੀ ਹਾਂਜੀ, ਗਰਮੀ ਨਹੀਂ ਮੰਨਦੀ ਜੀ
ਤੇ ਬੱਚਾ ਵੀ ਵੱਛੀ ਆ, ਵੱਛੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ, ਜੂਠੇ ਮਿੱਠੇ ਪੱਠੇ ਖਾ ਕੇ ਨਾਲ ਹੀ ਤਿਆਰ ਹੋ ਜਾਣਾ।
ਬੈੜ ਆਪ ਵੀ ਗਾਂ ਨੂੰ ਵਾਧੇ ਵਾਲੀ ਚੀਜ਼ ਹੈ ਜੀ, ਬੰਦਾ ਵਧਣ ਵਾਲੀ ਹੈ ਜੀ।
ਹਾਂ ਸਹੀ ਗੱਲ ਆ ਬਾਈ,
ਤਾਂ ਇੱਥੇ ਥੋੜੀ ਸਮਾਈ ਘੱਟ ਸੀ ਬੰਦਿਆਂ ਦੀ, ਗਾਂ ਨੂੰ ਚੰਗੀ ਸਮਾਈ ਵਾਲੇ ਜੋੜ ਜਾੜੇ ਬਹੁਤ ਚੰਗੀ ਬੈੜ ਬਣੂ ਜੀ।
ਸਹੀ ਆ ਬਾਈ। ਹੂੰ
ਅਗਲੇ ਸੂਏ ਦਾ ਦੁੱਧ ਵੀ ਵੀਹ ਬਾਈ ਕਿਲੋ ਪਾਊ ਜੀ ਬੈੜ।
ਹੂੰ ਸਹੀ ਆ ਬਾਈ, ਸਹੀ ਆ।
ਹਾਂ, ਬਰੀਡ ਬਹੁਤ ਚੰਗੀ ਹੈ ਬੈੜ ਦੀ।
ਕੀ ਮੁੱਲ ਆ ਬਾਈ? ਮੁੱਲ ਤਾਂ ਵੈਸੇ ਆਪਣੇ ਪਹਿਲਾਂ ਵੀ ਜਾਇਜ਼ ਹੁੰਦੇ ਆ। ਤੇ ਕੀ?
ਹਾਂਜੀ, ਮੁੱਲ ਅੱਜ ਵੀ ਬਸ ਜਾਇਜ਼ ਹੀ ਹੋਣਗੇ ਜੀ ਕੋਈ।
ਠੀਕ ਆ।
ਹਾਂ, ਮੁੱਲ ਬਿਲਕੁਲ ਜਾਇਜ਼ ਹੋਣਗੇ।
ਹੂੰ, ਠੀਕ ਆ ਬਾਈ।
ਬਾਈ ਜੀ ਦੇ ਦਾਂਗੇ ਅੱਜ ਆਪਾਂ ਪਚਵੰਜਾ ਹਜ਼ਾਰ ਦੀ ਵੱਛੀ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ ਬਾਈ।
ਹਾਂ, ਕੋਈ ਇਹਦਾ ਆਪਾਂ ਸੱਠ ਨਹੀਂ ਮੰਗਣਾ, ਪੈਂਹਠ ਨਹੀਂ ਮੰਗਣਾ, ਜਾਣੀ ਇਹਦੇ ਚੋਂ ਨਾ ਬੰਦਾ ਕਵੇ ਬਾਈ ਦੇਣੀ ਕਿੰਨੇ ਦੀ, ਠੀਕ ਹੈ ਜੀ।
ਹੂੰ, ਓਕੇ ਬਾਈ, ਠੀਕ ਆ।
ਹਾਂ, ਕਿਸੇ ਵੀ ਡੰਗਰ 'ਚ ਆਪਾਂ ਜਿਹੜਾ ਮੁੱਲ ਦੱਸਣਾ ਵੀ ਉਹ ਜਾਣੀ ਦੇਣ ਵਾਲਾ ਮੁੱਲ ਹੋਊਗਾ ਆਪਣਾ।
ਤੇ ਮੁੱਲ ਆ ਬਾਈ, ਕਹਿੰਦਾ ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਠੀਕ ਆ ਕਿ?
ਹਾਂ, ਮੰਗਣ ਦਾ ਹੁਣ ਤਾਂ ਬਾਹਠ ਮੰਗ ਲੈਣੇ ਜੀ, ਪੈਂਹਠ ਮੰਗ ਲੈਣੇ, ਫਿਰ ਬੰਦੇ ਨੂੰ ਐ ਹੁੰਦਾ ਆਪਾਂ ਇੰਨਾ ਘਟਾ ਲਿਆ ਬਾਈ ਨੂੰ ਜਾਂ ਘਟ ਗਿਆ, ਹਨਾ।
ਓਕੇ, ਸਹੀ ਗੱਲ ਆ ਬਾਈ।
ਹਾਂ, ਜਾਣੀ ਪਚਵੰਜਾ ਹਜ਼ਾਰ ਰੁਪਏ ਬਾਈ ਜੀ ਲਵਾਂਗੇ ਆਪਾਂ।
ਹੂੰ, ਚੱਕ, ਜਮਾ ਜਾਇਜ਼ ਮੁੱਲ ਆ ਯਾਰ, ਖਿੱਚ ਕੇ ਮੁੱਲ ਰੱਖਿਆ, ਬੱਚੀ ਵਾਲੀ ਆ, ਮੁੱਲ ਜਮਾ ਜਾਇਜ਼ ਆ।
ਬੈੜ ਸੀਲ ਠੰਡੀ ਸਾਫ ਸੁਥਰੀ ਵੱਛੀ ਹੈ ਪੂਰੀ। ਹਾਂਜੀ ਹਾਂਜੀ,
ਬਾਕੀ ਕੋਈ ਚੱਕਰ ਨਹੀਂ ਬਾਈ, ਧਾਰਾਂ ਮਾਰ ਕੇ ਦਿਖਾ ਦੇ, ਮਾਰ ਦੋ ਬਾਈ ਧਾਰਾਂ। ਤੇ ਬਾਈ ਠੰਡੀ ਤਾਂ ਫੁੱਲ ਆ ਕਿ ਨਹੀਂ ਬਾਈ?
ਠੰਡੀ ਠੰਡੀ ਤਾਂ ਬਾਹਲੀ ਹੈ
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂਗਾ, ਠੰਡੀ ਸੀਲ ਆ।
ਬਾਕੀ ਠੰਡੀ ਸੀਲ, ਥਣ ਤੁਹਾਨੂੰ ਬਹੁਤ ਮੁੱਲ ਬਿਲਕੁਲ ਹੀ ਜਾਇਜ਼ ਹੈ ਜੀ ਬਿਲਕੁਲ।
ਤੇ ਬਾਕੀ ਮੁੱਲ ਵੀ ਜਾਇਜ਼ ਆ ਯਾਰ, ਜਮਾ ਜਾਇਜ਼ ਮੁੱਲ ਆ ਬਾਈ। ਤੇ ਬਾਕੀ ਬੱਚਾ ਵੀ ਵੱਛੀ ਆ। ਬਾਕੀ ਚਵਾਈ ਤੁਹਾਡੇ ਸਾਹਮਣੇ ਆ ਜਾਣੀ ਆ। ਥਣ ਬਹੁਤ ਚੰਗਾ ਲੱਗਿਆ, ਚਵਾਈ ਵੀ ਇੱਕ ਨੰਬਰ ਆਈ।
ਕਰੀ ਵੱਛੀ ਇੱਧਰ ਚੱਲ ਪੁੱਤ, ਦੇਖੀ ਡਿੱਗਣਾ।
ਵੱਛੀ ਬੜੀ ਪਿਆਰੀ ਆ ਨਾ ਬਾਈ।
ਬਾਹਲੀ ਚੰਗੀ ਵੱਛੀ ਹੈ ਜੀ।
ਹਾਂ, ਮੂੰਹ ਮਾਂ ਦੇਖਣਾ, ਨਾਸਾਂ ਨੂਸਾਂ ਗੁਲਾਬੀ ਆ ਕਰਮ ਵਾਲੀ ਦੀਆਂ।
ਹਾਂਜੀ ਹਾਂਜੀ, ਕੋਈ ਟੀਕਾ ਟੂਕਾ ਕਿਤੇ ਚੰਗਾ ਲੱਗਿਆ ਹੋਣਾ।
ਤੇ ਲੈ ਥਣ ਨੇੜ ਤੋਂ ਚੈੱਕ ਕਰਵਾਉਂਦੇ ਆ।
ਹਾਂਜੀ, ਥਣ ਦੇਖ ਲਓ ਜੀ,
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ ਲੈ ਬਾਈ। ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ। ਬਾਕੀ ਚਵਾਈ ਦੇਖਿਓ ਲੈ, ਲੈ ਚੋਣ ਬੜਾ ਚੰਗਾ ਹਨਾ ਬਾਈ।
ਬਾਕੀ ਠੰਡੀ ਬਹੁਤ ਹੈ ਜੀ ਵੱਛੀ। ਹਾਂਜੀ,
ਹੂੰ, ਲੈ ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਕੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਕਿਆ ਬਾਤ ਹੈ, ਲੈ ਮੋਟੀ ਮੋਟੀ ਧਾਰ ਆ, ਖੜਕਾ ਸੁਣਦਾ ਚਵਾਈ ਦਾ। ਕਿਆ ਬਾਤ ਆ। ਲੈ ਮਗਰਲੇ ਥਣਾਂ ਚੈੱਕ ਕਰ ਲਓ ਚਵਾਈ।
ਹਾਂ, ਮਗਰ ਥਣ ਚੈੱਕ ਕਰ ਲਓ ਜੀ।
ਹੂੰ
ਬਾਕੀ ਉਹ ਤਾਂ ਆਪਾਂ ਕਿਹਨਾਂ ਦਿਖਾ ਦੇ ਬੰਦੇ ਨੇ ਆ ਕੇ, ਇਹ ਗੱਲ ਨਹੀਂ ਵੀ ਬੰਦਾ ਗੇੜਾ ਲੱਗੂਗਾ ਜੀ, ਆ ਕੇ ਸਭ ਕੁਝ ਦੇਖ ਕੇ ਲੈ ਜਾਵੇ ਜੀ ਬੰਦਾ, ਕੋਈ ਟੈਨਸ਼ਨ ਨਹੀਂ।
ਹੂੰ ਸਹੀ ਆ ਬਾਈ,
ਉਹ ਤਾਂ ਐਂ ਹੁੰਦਾ ਚਲੋ ਬੰਦੇ ਨੇ ਤੇਰਾ ਦੇਖ ਲੈਣਾ ਬੰਦਾ, ਸਭ ਕੁਝ ਦੇਖ ਕੇ ਲੈ ਜਾਵੇ ਜੀ ਬੰਦਾ, ਕੋਈ ਟੈਨਸ਼ਨ।
ਸਹੀ ਗੱਲ ਆ ਬਾਈ। ਹਾਂ, ਤੇ ਥਣ ਲੇਵਾ ਇੱਕ ਨੰਬਰ, ਚਵਾਈ ਇੱਕ ਨੰਬਰ ਤੇ ਲੇਵਾ ਕਮਾਲ ਦਾ। ਲੈ ਕਿਆ ਬਾਤ ਆ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਬਾਈ ਜੀ।
ਇਹ ਕਦੋਂ ਸੂਈ ਆ ਬਾਈ?
ਇਹ ਬਾਈ ਇੱਕ ਹਫ਼ਤੇ ਦੀ ਸੂਈ ਹੈ।
ਠੀਕ ਆ ਬਾਈ।
ਹਾਂਜੀ, ਵੱਛੀ ਹੈ ਜੀ ਇਹਦੇ ਮਗਰ।
ਤੇ ਬੱਚਾ ਕੀ ਦਿੱਤਾ ਇਹਨੇ? ਵੱਛੀ ਬੜੀ ਚੰਗੀ ਹੈ ਨਾ।
ਹਾਂਜੀ, ਵੱਛੀ ਮਤਲਬ ਹਾਂਜੀ, ਚਲੋ
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਦਿਖਾਵਾਂਗੇ ਨੇੜ ਤੋਂ, ਵੱਛੀ ਬਹੁਤ ਚੰਗੀ ਹੈ। ਲੈ ਕਿਆ ਬਾਤ ਆ, ਕੱਦ ਕੁੱਦ ਬਹੁਤ ਆ ਨਾ ਵੱਛੀ ਦਾ।
ਵੱਛੀ ਬਹੁਤ ਚੰਗੀ ਹੈ, ਕੱਦ ਕੁੱਦ ਬਹੁਤ ਹੈ ਜੀ, ਕੱਦ ਵਾਲੀ ਵੱਛੀ।
ਹੂੰ, ਤੇ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਿਹਾ?
ਬਾਕੀ ਬੈੜ ਬਾਈ ਜੀ ਇਹਦੇ ਕੋਲੇ ਮੰਨ ਕੇ ਚੱਲੋ ਵੀ ਚੌਦਾਂ ਪੰਦਰਾਂ ਕਿਲੋ ਬੋਲਾ ਦੁੱਧ ਮੰਨ ਲਾ ਕਹਿ ਲਈਏ ਇਸ ਟਾਈਮ ਹੈਗਾ, ਜਾਣੀ ਆਪਾਂ ਨੂੰ ਮੰਨ ਕੇ ਚੱਲੋ ਅਠਾਰਾਂ ਲੀਟਰ ਦੀ ਉਮੀਦ ਆ ਬੈੜ ਬੰਦੇ ਸਮਾਈ ਵਾਲੇ ਚੰਗੇ ਕੋਲੇ ਜਾ ਵੜੇ, ਪੰਜ ਸੱਤ ਦਿਨ ਜਦੋਂ ਖੜ ਗਈ ਇੱਕ ਟੈਕ ਇੱਕ ਥਾਂ, ਜਾਣੀ ਅਠਾਰਾਂ ਲੀਟਰ ਬੈੜ ਦੁੱਧ ਚਵਾ ਦੂ ਜੀ।
ਓਕੇ ਬਾਈ, ਠੀਕ ਆ ਬਾਈ, ਠੀਕ ਹੈ ਜੀ। ਹੂੰ, ਸਹੀ ਹੈ ਬਾਈ। ਹੂੰ, ਕੱਦ ਚੰਗਾ, ਬਰੀਡ ਚੰਗੀ ਹੈ, ਲੇਵਾ ਕਮਾਲ ਦਾ, ਬਹੁਤ ਸੋਹਣਾ ਅਡਰ ਤੇ ਥਣ ਬੜਾ ਕਮਾਲ ਦਾ ਲੱਗਿਆ ਨਾ ਬਈ।
ਹਾਂਜੀ, ਥਣ ਤੁਹਾਨੂੰ ਬਹੁਤ ਚੰਗਾ ਲੱਗੀ ਜੀ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਲੈ ਗਿੱਠ ਲੇਵਾ ਮੂੰਹ ਨੂੰ ਤਿਆਰ ਕਰੀ ਬੈਠੀ ਹੈ।
ਬਾਕੀ ਚੋਣ ਚਾਣ ਤੇ ਠੰਡ ਠੰਡੀ ਠੁੰਡੀ ਬਹੁਤ ਜ਼ਿਆਦਾ ਜੀ, ਚੋਣ ਬਹੁਤ ਚੰਗਾ।
ਠੀਕ ਆ। ਹੂੰ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਬਰੀਡ ਇੱਕ ਨੰਬਰ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ, ਕਿਉਂ ਵੱਛੀ ਨੇ ਬਈ ਨਾਲ ਹੀ ਤਿਆਰ ਹੋ ਜਾਣਾ। ਤੋਰਾ ਚੈੱਕ ਕਰੋ ਬੈੜ ਦਾ, ਇੱਕ ਨੰਬਰ ਆ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ ਬਾਈ। ਕਿਆ ਬਾਤ ਆ।
ਕੀ ਮੁੱਲ ਆ ਬਾਈ ਜਾਇਜ਼ ਜ਼ਿਆਦਾ?
ਬਾਈ ਇਹ ਜੇ ਮੈਂ ਦੇਣੀ ਸਤਵੰਜਾ ਹਜ਼ਾਰ ਦੇ ਜੀ ਬਸ।
ਓਕੇ, ਮਾਨਤਾਨ ਹੋ ਜੂ।
ਹਾਂ, ਕੋਈ ਇਹਦਾ ਆਪਾਂ ਕੋਈ ਪੈਂਹਠ ਇਹਦਾ ਨਹੀਂ ਮੰਗਣਾ, ਕੋਈ ਸੱਠ ਨਹੀਂ ਮੰਗਣਾ, ਸਤਵੰਜਾ ਹਜ਼ਾਰ ਰੁਪਇਆ ਲੈਣਾ ਬਸ।
ਓਕੇ ਬਾਈ, ਜਮਾ ਜਾਇਜ਼ ਮੁੱਲ ਆ, ਸਤਵੰਜਾ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ। ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ ਬਾਈ, ਮੁੱਲ ਜਮਾ ਜਾਇਜ਼ ਹੀ ਰੱਖਿਆ ਬਾਈ ਨੇ, ਲੈਣ ਦੇਣ ਵਾਲਾ ਰੇਟ ਆ।
ਪੂਰੀ ਠੰਡੀ ਆ, ਚੋਣ ਚਾਣ ਚ ਨਹੀਂ ਕੋਈ ਦਿੱਕਤ। ਜਾਣੀ ਇਹਦੇ ਚੋਂ ਨਹੀਂ ਬਾਈ ਬੰਦਾ ਇਹ ਪੁੱਛੇ ਬਾਈ ਦੇਣੀ ਕਿੰਨੇ ਦੀ ਹੈ।
ਓਕੇ ਬਾਈ। ਹੂੰ ਹੂੰ
ਜਿਹਨੂੰ ਸਤਵੰਜਾ ਦੀ ਚੰਗੀ ਲੱਗੂ ਗੱਲ ਕਰ ਲਈ ਆਪਣੇ ਨਾਲ।
ਹੂੰ ਕੱਦ ਬਰੀਡ ਪ੍ਰਿੰਟ ਸਹੀ ਹੈ ਬਾਈ, ਲੇਵਾ ਬੜਾ ਕਮਾਲ ਦਾ।
ਜੇ ਸਤਵੰਜਾ ਵੀ ਬਾਹਲਾ ਲੱਗਦਾ ਜੀ ਉਹਦਾ ਹੱਲ ਨਹੀਂ ਆਪਣੇ ਕੋਲ ਕੋਈ। ਸਫਾਈ ਦੇਖੋ, ਸੀਲ ਠੰਡੀ ਦੇਖੋ ਜੀ।
ਹੂੰ, ਕੀ ਬਾਤ।
ਆਜਾ ਪੁੱਤ, ਮੈਂ ਡਰਦੀ ਆ ਮੜੀ ਆਈ ਕਰਕੇ, ਬਾਹਲੀ ਠੰਡੀ ਹੈ ਜੀ, ਪੈਰ ਵੀ ਨਹੀਂ ਹਿਲਾਉਂਦੀ।
ਹੂੰ, ਲੇਵਾ ਬਹੁਤ, ਲੇਵਾ ਬਹੁਤ। ਹੂੰ, ਠੰਡੀ ਬਹੁਤ ਆਣਾ ਬਾਈ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਕਰਮ ਵਾਲੀ ਨੇ।
ਠੰਡੀ ਠੰਡੀ ਤਾਂ ਬਾਹਲੀ ਜੀ ਬੜਾ
ਕਿਆ ਬਾਤ ਆ। ਬਾਕੀ ਚੋਣ ਦੇਖੋ ਜਿਹੜੇ ਹਿਸਾਬ ਨਾਲ ਥਣ ਲੱਗਿਆ ਕਿ ਨਹੀਂ ਬਾਈ।
ਕਰੀ ਬੱਚੀ ਆ ਨੇੜੋਂ ਦਿਖਾਓ ਜੀ ਥਣ ਥਣ
ਥਣ ਦੇਖੋ ਬਾਈ ਕਮਾਲ ਦਾ ਲੱਗਿਆ, ਲੇਵਾ ਦੇਖੋ ਕਿਆ ਬਾਤ ਆ।
ਇੱਧਰ ਦੀ ਮੋੜ ਦੀ ਹੈ, ਚਾਰੇ ਥਣ ਦੇਖੋ ਜੀ।
ਚਾਰੇ ਥਣ ਇੱਕੋ ਜਿਹੇ ਪੀੜੀ ਦੇ ਪਾਵੇ ਵਰਗੇ ਥਣ, ਕੱਲਾ ਕੱਲਾ ਥਣ। ਚੋਣ ਦੇਖੋ ਕਰਮ ਵਾਲੀ ਦਾ ਲੈ।
ਬਾਕੀ ਹੁਣ ਚੋਣ ਚੈੱਕ ਕਰੋ ਜੀ,
ਹੂੰ, ਲੈ ਕਿਆ ਬਾਤ ਆ, ਮੋਟਾ ਮੋਟਾ ਚੋਣ ਲੱਗਿਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਚਵਾਈ ਇੱਕ ਨੰਬਰ, ਖੜਕਾ ਸੁਣਦਾ ਕਿ ਨਹੀਂ ਬਈ ਚਵਾਈ ਦਾ।
ਬੜਾ ਸੋਹਣਾ ਚੋਣ ਲੱਗੀ ਬੈੜ ਨੂੰ।
ਹੂੰ, ਮਗਰਲੇ ਥਣਾਂ ਦੀ ਦੇਖੋ ਚਵਾਈ ਦਾ, ਕਿਆ ਬਾਤ ਆ ਬਈ, ਇੱਕ ਨੰਬਰ ਚਵਾਈ ਆ।
ਆ ਮਗਰਲੇ ਥਣ ਦੇਖੋ ਜੀ,
ਲੈ ਕਿੰਨੀਆਂ ਕੁ ਧਾਰਾਂ ਮਾਰੀਆਂ, ਦੁੱਧ ਦੇਖੀ ਹੋ ਜਾਂਦਾ। ਕਿਆ ਬਾਤ ਆ ਯਾਰ, ਮੋਟਾ ਮੋਟਾ ਚੋਣ ਤੇ ਲੇਵਾ ਕਮਾਲ ਦਾ, ਫਿਟਿੰਗ ਵਾਲਾ ਲੇਵਾ ਬਈ।
ਚੋਣ ਚਾਣ ਤਾਂ ਇੱਕ ਨੰਬਰ ਹੈ ਜੀ।
ਤੇ ਪਛਾਂ ਤੋਂ ਲੇਵਾ ਚੈੱਕ ਕਰਵਾਉਂਦੇ ਲੈ, ਕਿਆ ਬਾਤ ਆ, ਬਹੁਤ ਸੋਹਣਾ ਆਰਡਰ। ਤੇ ਮੁੱਲ ਵੀ ਬਾਈ ਨੇ ਜਮਾਂ ਜਾਇਜ਼ ਰੱਖਿਆ ਤੇ ਮਾਨਤਾਨ ਮਾੜਾ ਮੋਟਾ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ। ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਹੈ ਬਾਈ, ਇਹਨੂੰ ਅੱਜ ਪਰਸੋਂ ਹੀ ਸੂਈ ਹੈ, ਤੀਜਾ ਦਿਨ ਹੈ ਜੀ।
ਓਕੇ
ਇਹਦਾ ਬੱਚਾ ਨਹੀਂ ਚੁੰਗਦਾ ਜੀ, ਕਮਜ਼ੋਰ ਆ।
ਓਕੇ ਬਾਈ।
ਹਾਂ, ਬੱਚਾ ਮੰਨ ਕੇ ਚਲੋ ਵੀ ਆ ਸਾਹਮਣੇ ਪਿਆ ਹੈਗਾ, ਬੱਚਾ ਕਮਜ਼ੋਰ ਆ, ਬੱਚਾ ਨਹੀਂ ਚੁੰਗਦਾ।
ਹੂੰ, ਠੀਕ ਆ ਬਾਈ, ਠੀਕ ਆ। ਤੇ
ਬੈੜ ਦੁੱਧ ਨੂੰ ਖਰੀ ਹੈ ਜੀ, ਬੈੜ ਕੋਲੇ ਸਤਾਰਾਂ ਅਠਾਰਾਂ ਕਿਲੋ ਬੌਲਾ ਜੀ, ਮਤਲਬ ਹੀ ਨਹੀਂ ਜੀ ਕੋਈ ਗੱਲ ਦਾ, ਜਿਵੇਂ ਮਰਜ਼ੀ ਚੋਈ ਜਾ।
ਊਂ ਬੱਚੇ ਦਾ ਕਰਦੀ ਨਹੀਂ ਠੰਡੀ ਠੰਡੀ? ਓਕੇ ਬਾਈ, ਠੀਕ ਆ।
ਇਹਦਾ ਜਮਾ ਚੁੰਗਿਆ ਨਹੀਂ, ਮੈਂ ਝੂਠ ਮਾਰੀ, ਇਹਨੇ ਚੁੰਗਿਆ ਨਹੀਂ ਜੋ ਜਨਮ ਲਿਆ।
ਹੂੰ, ਠੀਕ ਆ ਬਾਈ।
ਹਾਂ,
ਹੂੰ, ਬਰੀਟ ਇੱਕ ਨੰਬਰ ਆ, ਲੇਵਾ ਚੈੱਕ ਕਰਵਾਉਂਦੇ ਆ, ਪੰਡ ਵਾਲਾ ਲੇਵਾ ਲੱਗਿਆ, ਬਰੀਕੀਆਂ ਦੇਖੋ ਲੇਵੇ ਦੀਆਂ, ਕਿਆ ਬਾਤ ਆ ਬਾਈ। ਮੂਹਰੋਂ ਲੇਵਾ ਚੈੱਕ ਕਰ ਲਓ, ਨਾੜਾਂ ਨੂੜਾਂ ਫੁੱਲ ਚੰਗੀਆਂ ਬਾਈ, ਥਾਣੀ ਬੜਾ ਕਮਾਲ ਦਾ ਹਨਾ।
ਬੋਲਾ ਲੇਵਾ ਜੀ ਬੈੜ ਨੂੰ, ਦੁੱਧ ਵੀਹ ਬਾਈ ਕਿਲੋ ਚਵਾ ਦੇਣਾ ਜੀ ਬੈੜ ਨੇ, ਸਤਾਰਾਂ ਹੋਵੇ ਅਠਾਰਾਂ ਹੋਵੇ, ਇੰਨਾ ਬੋਲਾ ਜੀ ਇਸ।
ਹੂੰ, ਠੀਕ ਆ ਬਾਈ।
ਹਾਂਜੀ,
ਹੂੰ, ਚੰਗੇ ਬੋਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ। ਕੱਦ, ਬਰੀਟ, ਪ੍ਰਿੰਟ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ, ਫੇਸ ਦੀ ਬਿਊਟੀ ਕਮਾਲ ਆ। ਜਿਹੜੀ ਗੱਲ ਸੀ ਬਾਈ ਨੇ ਦੱਸਤੀ, ਠੀਕ ਹੈ ਕਿ ਨਹੀਂ?
ਹਾਂ ਉਹ ਸਾਹਮਣੇ ਦੱਸਤਾ ਜਿਵੇਂ ਹੋਇਆ।
ਹੂੰ, ਤੋਰਾ ਚੈੱਕ ਕਰੋ ਬਾਈ, ਲੇਵਾ ਚੈੱਕ।
ਜਾਣੀ ਇਹਨੂੰ ਦਿੱਕਤ ਕੋਈ ਨਹੀਂ ਜੀ, ਬੱਚੇ ਨੂੰ ਤਾਂ ਆਪਾਂ ਆਮ ਵੀ ਊਂ ਛੱਡਣੋਂ ਹਟ ਹੀ ਜਾਂਦੇ ਜੀ, ਕੋਈ ਦਿੱਕਤ ਕੋਈ ਨਹੀਂ, ਐਂ ਬਹਿ ਜਾ ਥੱਲੇ, ਕੋਈ ਚੱਕਰ ਨਹੀਂ ਜੀ।
ਸਹੀ ਗੱਲ ਆ ਬਾਈ। ਹੂੰ, ਸਹੀ ਹੈ। ਤੋਰਾ ਦੇਖੋ ਬਾਈ ਕਰਮ ਵਾਲੀ ਦਾ, ਕਿਆ ਬਾਤ।
ਯਾਨੀ ਦੁੱਧ ਨੂੰ ਬਹੁਤ ਖਰੀ ਹੈ ਜੀ ਬੈੜ।
ਠੀਕ ਹੈ ਬਾਈ।
ਹਾਂ, ਜਿਵੇਂ ਮੰਨ ਲਾ ਤੀਜਾ ਦਿਨ ਅੱਜ ਸਤਾਰਾਂ ਅਠਾਰਾਂ ਕਿਲੋ ਬੋਲਾ ਤਿਆਰ ਆ ਬੈੜ ਕੋਲ।
ਹੂੰ, ਤੇ ਮੁੱਲ ਕੀ ਆ ਬਾਈ ਜਾਇਜ਼ ਆ ਫਿਰ?
ਬਾਈ ਮੁੱਲ ਇਹਦਾ ਵੀ ਕੋਈ ਬਾਹਲਾ ਕਰਨਾ ਆਪਾਂ
ਹੂੰ,
ਬਾਈ, ਦੇ ਦਾਂਗੇ ਜੀ ਚੌਂਹਠ ਹਜ਼ਾਰ ਦੀ ਬੈੜ।
ਚੌਂਹਠ ਹਜ਼ਾਰ ਦੀ ਜਮਾ ਜਾਇਜ਼ ਮੁੱਲ ਆ, ਚੌਂਹਠ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ।
ਹਾਂ
ਮਾੜਾ ਮੋਟਾ ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ। ਵੈਸੇ ਮੁੱਲ ਲੈਣ ਦੇਣ ਵਾਲਾ ਗਾ, ਠੀਕ ਆ ਕਿ ਨਹੀਂ? ਬਾਹਲੇ ਮੁੱਲ ਨਹੀਂ ਕਰ ਦਿੰਦਾ ਬਈ, ਲੈਣ ਦੇਣ ਵਾਲੀ ਮੁੱਲ ਹੁੰਦੇ ਆ। ਤੇ ਨਾੜਾਂ ਦੇਖੋ ਲੇਵੇ ਤੇ, ਫੁੱਲ ਚੰਗੀਆਂ ਨੇ, ਕਿਆ ਬਾਤ ਆ ਬਈ।
ਹਾਂ, ਸਾਡੇ ਪੁੱਤ।
ਲੇਵਾ ਇੱਕ ਨੰਬਰ, ਫੇਸ ਫੂਸ ਬੜਾ ਚੰਗਾ, ਬੋਦੀ ਬਾਦੀ ਸਨੱਕ ਪੁਣਾ ਬੈੜ ਦੇ ਵਿੱਚ ਫੁੱਲ ਆ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਦੇ।
ਹਾਂਜੀ, ਧਾਰਾਂ ਮਾਰ।
ਲੈ ਬਈ, ਠੰਡੀ ਤਾਂ ਫੁੱਲ ਆ ਨਾ ਬਈ?
ਠੰਡੀ ਠੁੰਡੀ ਦਾ ਕੋਈ ਮਸਲਾ ਨਹੀਂ ਬੱਚੇ ਬੱਚੇ ਦਾ ਜੀ।
ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ। ਕਿਆ ਬਾਤ ਆ ਬਈ, ਥਣ ਬੜਾ ਕਮਾਲ ਦਾ ਲੱਗਿਆ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਨਾੜਾਂ ਨੂੜਾਂ ਫੁੱਲ ਚੰਗੀਆਂ, ਪੀੜੀ ਦੇ ਪਾਵੇ ਵਰਗੇ ਥਣ।
ਦੇਖੋ ਜੀ, ਥਣ ਥੁਣ ਦਿਖਾ ਦਿਓ ਨੇੜੇ।
ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਦੇ।
ਦੇਖੋ ਜੀ ਚਵਾਈ ਦੇਖੋ, ਬੜਾ ਸੋਹਣਾ ਚੋਣ ਲੱਗਿਆ ਜੀ ਬੈੜ।
ਚਵਾਈ ਬੜੀ ਚੰਗੀ ਆ ਨਾ ਬਈ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮਾਂ ਨੇ ਕੁਛ ਨਹੀਂ। ਕਿਆ ਬਾਤ ਆ, ਚੋਣ ਤਾਂ ਇੱਕ ਨੰਬਰ ਆ ਬਾਈ।
ਹਾਂਜੀ, ਆ ਮਗਰਲੇ ਥਣ ਚੈੱਕ ਕਰ ਲਓ ਜੀ।
ਲੈ ਬਾਈ, ਮਗਰਲੇ ਥਣਾਂ ਤੋਂ ਚੈੱਕ ਕਰ ਲਓ ਚਵਾਈ, ਕਿਆ ਬਾਤ, ਮੋਟਾ ਮੋਟਾ ਚੋਣ ਲੈ, ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖੋ ਦੁੱਧ ਆਉਂਦਾ ਬਈ। ਕਿਆ ਬਾਤ ਆ, ਖੜਕਾ ਸੁਣਦਾ, ਚਵਾਈ ਤਾਂ ਇੱਕ ਨੰਬਰ ਆ ਕਿ ਨਹੀਂ ਬਈ?
ਚੋਣ ਚਾਣ ਬੜਾ ਚੰਗਾ ਲੱਗਿਆ ਜੀ।
ਹੂੰ, ਬਾਕੀ ਕਹਿਣਾ ਕੁਛ ਨਹੀਂ ਕਰਮ ਵਾਲੀ ਨੇ, ਜਿਵੇਂ ਮਰਜ਼ੀ ਨਿਆਣਾ ਪਾ ਕੇ ਬਹਿ ਜਾ, ਕੋਈ ਚੱਕਰ ਹੀ ਨਹੀਂ।
ਬਾਕੀ ਥਣ ਲੇਵਾ ਸਾਰਾ ਹੀ ਚੰਗਾ ਜੀ ਬੈੜ ਨੂੰ।
ਲੇਵਾ ਕਮਾਲ ਦਾ, ਪਿਛਾਂਹ ਤੋਂ ਲੇਵਾ ਦੇਖੋ ਬਈ, ਲੈ ਬਹੁਤ ਸੋਹਣਾ ਅਡਰ ਬਈ, ਪੂਰਾ ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ। ਬਰੀਡ ਇੱਕ ਨੰਬਰ ਆ, ਮੁੱਲ ਵੀ ਜਮਾ ਜਾਇਜ਼ ਆ ਬਈ, ਮਾਨ ਤਾਨ ਕੋਈ ਚੱਕਰ ਨਹੀਂ ਹੋ ਜਾਊਗਾ ਬਈ, ਖਿੱਚ ਕੇ ਮੁੱਲ ਰੱਖਿਆ ਬਾਈ ਨੇ ਜਮਾ। ਅੱਗੇ ਬਈ ਡਾਇਮੰਡ ਪੀਸ ਆ ਗਿਆ, ਤੋਕੜ ਗੱਬਣ ਆਪਣੇ ਫਾਰਮ ਦੀ ਆ ਬਾਈ ਇਹ?
ਇਹ ਤੋਕੜ ਗੱਬਣ ਬਾਈ ਜੀ। ਹਾਂ, ਇਹ ਆਪਣੇ ਆਪ ਦੀ ਜੀ।
ਓਕੇ ਬਾਈ, ਤੇ ਕਿਹੜਾ ਸੂਆ ਸੂਈ ਵੀ ਆ ਬਾਈ ਇਹ?
ਹਾਂਜੀ, ਇੱਕ ਸ- ਪਹਿਲਾ ਸੂਆ ਸੂਈ ਹੈ, ਦੂਜੇ ਵਾਸਤੇ ਗੱਭਣ ਹੋਈ ਵੀ ਜੀ।
ਕਿੰਨੇ ਟਾਈਮ ਦੀ ਗੱਬਣ?
ਤੇ ਸਾਢੇ ਤਿੰਨ ਮਹੀਨੇ ਦੀ ਗੱਭਣ ਜੀ, ਚੈੱਕ ਪਾਸ ਆ ਆਪਣੀ ਆਪਣੀ ਕਰਾਈ ਆ, ਬੰਦਾ ਕਰਵਾ ਕੇ ਲਿਜਾਵੇ।
ਚੈੱਕ ਪਾਸ ਆ। ਓਕੇ ਬਾਈ, ਆਪਦੀ ਬਾਈ ਗੱਬਣ ਦੀ ਤਸੱਲੀ ਜ਼ਰੂਰ ਕਰਵਾਇਓ।
ਹਾਂਜੀ ਹਾਂ
ਤੇ ਦੁੱਧ ਕਿੰਨਾ ਬਾਈ ਚੋਣ ਵਾਲਾ?
ਬਾਈ ਜੀ, ਇਹ ਤੇ ਮੰਨ ਕੇ ਲਓ ਬਾਰਾਂ ਤੇਰਾਂ ਲੀਟਰ ਦੁੱਧ ਹੈ।
ਓਕੇ ਬਾਈ, ਬਰੀਡ ਬਹੁਤ ਆਣਾ ਬੈਠ ਤੇ, ਫੇਸ ਦੀ ਬਿਊਟੀ ਲੈ, ਬੋਦੀ ਬਾਦੀ ਨਾਸਾਂ ਨੂਸਾਂ ਪੂਰੀਆਂ ਗੁਲਾਬੀ, ਬਰੀਡ ਇੱਕ ਨੰਬਰ ਆ ਬਈ, ਵਧਣ ਵਾਲੀ ਚੀਜ਼ ਆ, ਘਟਣ ਵਾਲੀ ਨਹੀਂ, ਠੀਕ ਹੈ ਕਿ ਨਹੀਂ?
ਹਾਂ ਹਾਂ, ਬਰੀਡ ਬਹੁਤ ਆ, ਬੈੜ ਬਹੁਤ ਚੰਗੀ ਹੈ ਜੀ ਆਪ। ਹਾਂਜੀ, ਨਹੀਂ, ਬਹੁਤ ਰੁਪਈਆਂ ਦੀ ਬੈੜ ਬਣਨ ਵਾਲੀ ਹੈ ਕੱਲ੍ਹ ਨੂੰ।
ਬਾਕੀ ਦੁੱਧ ਵੀ ਬਹੁਤ ਚੰਗਾ, ਗੱਬਣ ਵੀ ਆ, ਠੀਕ ਹੈ ਕਿ ਨਹੀਂ?
ਹਾਂਜੀ
ਕੱਦ ਵੀ ਫੁੱਲ ਆ, ਬਰੀਡ ਵੀ ਫੁੱਲ ਆ, ਪ੍ਰਿੰਟ ਪ੍ਰਿੰਟ ਜਾਤ ਵਾਲੀ ਵਹਿੜ ਆਈ ਹਨਾ।
ਹਾਂਜੀ, ਬਾਕੀ ਵੱਡੀ ਹੈ ਜੀ ਬੈੜ, ਛੋਟੀ ਨਾ ਮੰਨੇ ਬੰਦਾ, ਇਹ ਗੱਲ ਨਹੀਂ, ਬੰਦਾ ਆਊ ਤਾਂ ਦੇਖਣ ਨੂੰ ਵੀ ਛੋਟੀ ਲੱਗੂ, ਐ ਨਹੀਂ ਗੱਲ ਕੋਈ।
ਹਾਂ ਵੱਡੀ ਆ, ਕੋਈ ਛੋਟੀ ਨਹੀਂ ਹੈਗੀ। ਸਹੀ ਆ ਬਾਈ, ਸਹੀ ਆ।
ਬਹੁਤ ਚੰਗੀ ਬੈੜ ਹੈ ਜੀ, ਕੱਦ ਕਾਠ ਵਾਲੀ।
ਹੂੰ, ਬਾਕੀ ਮੰਗ ਚੰਗੀ ਆ, ਤੋਕੜ ਗੱਭਣ ਆ ਜਿਹੜੀ ਵਹਿੜ ਬਹੁਤ ਘੱਟ ਨਿਕਲਦੀ ਆ ਬਾਈ।
ਹਾਂ,
ਬਾਕੀ ਸਾਫ ਸੁਥਰੀ ਚੰਗੇ ਦੁੱਧ ਵਾਲੀ, ਠੀਕ ਹੈ ਕਿ ਨਹੀਂ?
ਬਰੀਡ ਬਹੁਤ ਚੰਗੀ ਹੈ ਜੀ ਬੈੜ ਦੀ,
ਹਾਂ, ਤੇ ਥਣ ਦੇਖੋ ਇੱਕ ਨੰਬਰ ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ ਬਾਈ?
ਬਹੁਤ ਚੰਗੀ ਚਵਾਈ ਚੋਣ ਚਾਣ ਬਹੁਤ ਚੰਗਾ।
ਠੀਕ ਆ ਬਾਈ, ਹੂੰ
ਬਾਕੀ ਤਾਜੀ ਦਾ ਦੁੱਧ ਚੌਵੀ ਪੱਚੀ ਲੀਟਰ ਕੱਢਿਆ ਹੋਇਆ ਜੀ ਬੈੜ ਦਾ, ਅਗਲੇ ਸੂਏ ਨੂੰ ਮਤਲਬ ਅਠਾਈ ਤੀਹ ਲੀਟਰ ਬੈੜ ਚਵਾ ਦੂ ਦੁੱਧ।
ਓਕੇ ਬਾਈ।
ਹਾਂਜੀ
ਹੂੰ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਬਰੀਡ ਇੱਕ ਨੰਬਰ ਆ, ਫੇਸ ਦੇਖੋ ਛੋਟਾ ਛੋਟਾ ਕੰਨ, ਫੁੱਲ ਬਰੀਡ ਆ ਬਾਈ, ਕਿਆ ਬਾਤ ਆ। ਪ੍ਰਿੰਟ ਪ੍ਰਿੰਟ ਬੜਾ ਚੰਗਾ ਕਰਮਾ ਇਹਦਾ, ਥਣ ਲੇਵਾ ਇੱਕ ਨੰਬਰ ਆ, ਕਿਆ ਬਾਤ ਆ ਬਾਈ। ਕੀ ਮੁੱਲ ਆ ਬਾਈ ਜਾਇਜ਼ ਫਿਰ ਇਹਦਾ?
ਬਾਈ, ਇਹਦਾ ਵੀ ਜਮਾਂ ਬਿਲਕੁਲ ਜਾਇਜ਼ ਹੋਈ ਨਹੀਂ, ਘਾਟਾ ਵਾਧਾ ਕੋਈ ਨਹੀਂ ਹੋਣਾ, ਇਹ ਦੇਵਾਂਗੇ ਸਤਵੰਜਾ ਹਜ਼ਾਰ ਰੁਪਏ ਦੀ ਬਸ।
ਸਤਵੰਜਾ ਹਜ਼ਾਰ ਦੀ।
ਹਾਂਜੀ,
ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ ਬਾਈ ਸਤਵੰਜਾ ਹਜ਼ਾਰ, ਮਾਨ ਤਾਨ ਮਾੜਾ ਮੋਟਾ ਕੋਈ। ਥਣ ਲੇਵਾ ਇੱਕ ਨੰਬਰ ਆ, ਪ੍ਰਿੰਟ ਪ੍ਰਿੰਟ ਚੰਗਾ, ਬਰੀਡ ਚੰਗੀ ਆ, ਬਾਕੀ ਕੋਈ ਚੱਕਰ ਨਹੀਂ ਬਾਈ, ਧਾਰਾਂ ਮਾਰ ਕੇ ਦਿਖਾ ਦਾਂਗੇ। ਕੱਦ ਦੇਖੋ, ਕੱਦ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਕੱਦ ਵੀ ਚੰਗਾ, ਕੋਈ ਛੋਟੀ ਨਾ ਮੰਨਿਓ।
ਕੱਦ ਕੁੱਤਾ ਬਹੁਤ ਜ਼ਿਆਦਾ ਬੈਠਦਾ ਜੀ।
ਚਮਕ ਵਾਲੀ ਆ ਨਹੀਂ ਬਾਈ?
ਬੈਠ ਤਾਂ ਜੀ ਸਾਂਭ ਲੈ ਬੰਦਾ ਜੀ, ਸਵਾ ਲੱਖ ਰੁਪਏ ਦੀ ਬੈੜ ਆ ਜੀ, ਆਪਾਂ ਨੂੰ ਪਤਾ ਹੈਗਾ ਸਾਂਭਣ ਵਾਲੇ ਬੰਦੇ ਕੋਲ ਜਾਊ।
ਹਾਂ ਸਹੀ ਆ, ਹੂੰ ਸਹੀ ਗੱਲ ਆ। ਬਿਊਟੀ ਤਾਂ ਚੈੱਕ ਕਰੋ ਇੱਕ ਵਾਰੀ ਬਾਈ, ਬਿਊਟੀ ਦੇਖੋ ਲੈ ਬੈੜ ਦੀ, ਕਿਆ ਬਾਤ ਆ। ਸਨੱਖ ਬਣਾ ਫੁੱਲ ਆ ਬੈੜ ਦੇ ਵਿੱਚ। ਬਾਕੀ ਧਾਰਾਂ ਮਾਰ ਦਿੰਦੇ, ਕੋਈ ਚੱਕਰ ਨਹੀਂ ਬਾਈ, ਮਾਰ ਦੋ ਧਾਰਾਂ।
ਬਾਕੀ ਠੰਡੀ ਠੁੰਡੀ ਬਹੁਤ ਹੈ ਜੀ, ਕੋਈ ਚੱਕਰ ਨਹੀਂਗਾ।
ਠੀਕ ਆ ਬਾਈ। ਹੂੰ ਲੈ ਬਾਈ, ਚਾਹੇ ਐਂ ਬਹਿ ਜਾ, ਕੋਈ ਚੱਕਰ ਹੀ ਨਹੀਂਗਾ।
ਹਾਂ, ਚੱਕਰ ਹੀ ਬਹਿ ਜਾ ਥੱਲੇ, ਕੋਈ ਦਿੱਕਤ ਨਹੀਂ। ਲਓ ਜੀ, ਲਓ ਜੀ, ਚਵਾਈ ਚਵਾਈ ਬਹੁਤ ਸਾਫ ਹੈ ਜੀ।
ਨਿਆਣਾ ਪਾਉਣਾ ਪਾਲਾ, ਨਹੀਂ ਪਾਉਣਾ ਨਾ ਪਾ, ਤਾਂ ਵੀ ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ ਕਰਨਾ ਜੀ। ਕਿਆ ਬਾਤ ਹੈ, ਚਵਾਈ ਬੜੀ ਚੰਗੀ ਹੈ ਨਾ ਬਾਈ।
ਲਓ ਜੀ, ਚੋਣ ਚਾਣ ਬਹੁਤ ਚੰਗਾ ਜੀ ਮੈਡਮ,
ਹੂੰ ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਕਿਆ ਬਾਤ ਆ।
ਠੰਡੀ ਬਹੁਤ ਹੈ ਜੀ ਮੱਛੀ।
ਹਾਂ ਠੰਡੀ ਬਹੁਤ ਆ, ਕੋਈ ਨਿਆਣਾ।
ਬਾਕੀ ਆਪਣੀ ਚੈੱਕ ਹੋਈ ਵੀ ਆ, ਚੈੱਕ ਕਰਵਾ ਕੇ ਲੈ ਕੇ ਜਾਵੇ ਜੀ ਕੋਈ ਬੰਦਾ।
ਓਕੇ ਬਾਈ, ਠੀਕ ਹੈ ਬਾਈ।
ਹਾਂ, ਇਹੋ ਜਿਹੀ ਕੋਈ ਇਕੱਲੇ ਕਹਿਣ ਦੀਆਂ ਗੱਲਾਂ ਹੁੰਦੀਆਂ।
ਹੂੰ
ਹਾਂ, ਬੰਦਾ ਆਪਦਾ ਡਾਕਟਰ ਲਿਆਵੇ, ਚੈੱਕ ਕਰਾ ਲੇ, ਕੋਈ ਦਿੱਕਤ ਨਹੀਂ।
ਓਕੇ ਬਾਈ। ਨਗ ਸੀਗੇ ਭਰਾ ਕੋਲੇ ਬਾਈ ਚਾਰ, ਚਾਰ ਹੀ ਦਿਖਾਤੇ। ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।